ਜਰੂਰ ਦੱਸਿਓ ਤੁਸੀਂ ਕਿਹੜੀ ਜਗ੍ਹਾ ਤੋਂ ਆਪਾਂ ਨੂੰ ਦੇਖਦੇ ਪਏ ਆ।
ਹੂੰ।
ਇਹ ਵਾਲੇ ਬਲੌਗ 'ਚ ਸਾਰੇ ਜਣੇ ਜਰੂਰ ਦੱਸਿਓ ਵੀ ਕਿਹੜੀ ਜਗ੍ਹਾ ਤੋਂ ਸਾਨੂੰ ਤੁਸੀਂ ਦੇਖਣ ਦੇ ਆ। ਸਾਰੇ ਜਣੇ ਕਮੈਂਟ 'ਚ ਜਰੂਰ ਲਿਖਿਓ ਆਪਣੇ ਪਿੰਡ ਦਾ ਨਾਮ, ਕਿਹੜੀ ਜਗ੍ਹਾ। ਸੋਰੀ ਮੰਗ ਕਹਿੰਦਾ ਕਹੇ ਸੋਰੀ ਭਾਜੀ। ਵਧੀਆ। ਅੱਛਾ, ਵਧੀਆ ਵਧੀਆ।
ਤੂੰ ਅਮਨ ਦੀ ਕੁੜੀ ਚਾ ਭੁਲੇਖੇ ਨਾਲ ਨਾ ਗੱਡੀ 'ਚ ਰੱਖ ਲਈਆਂ ਸੀ।
Thank you so ਮੱਚ, ਜਿਹੜੀ ਤੁਸੀਂ ਐਨਕ ਦਿੱਤੀ ਮੈਨੂੰ, ਮੇਰੇ ਲੱਗੀ ਬਹੁਤ ਸੋਹਣੀ ਲੱਗਦੀ ਆ।
ਉਹ ਫਿਰ ਜਦੋਂ ਅਸੀਂ ਮੁੜ ਕੇ ਨਹੀਂ ਆਏ ਘੁੰਮ ਕੇ, ਫੇਰ ਕੱਢ ਕੇ ਉਹਨੂੰ ਦਿੱਤੀ।
ਤੇ ਹਾਂਜੀ ਬਾਬਿਓ, ਠੀਕ ਠਾਕ? Love you so love you. ਇਹ ਚੱਕ ਤਾਂ ਕਰ ਕਰਤੇ ਕਿ ਨਹੀਂ ਹੱਥ ਖੜੇ ਮੁੰਡਿਆਂ ਨੇ? ਰੱਬਾ ਮੇਰਿਆ। ਲੋ ਜੀ, ਆਪਾਂ ਲੱਗੇ ਆ ਜੀ ਸਿਰ ਤੇ ਕਰਾਉਣ ਤੇਲ ਦੀ ਮਸਾਜ। ਸਿਰ ਬਹੁਤ ਦੁਖਦਾ, ਬੁਰਾ ਹਾਲ ਹੋਇਆ ਪਿਆ। ਮੰਮੀ ਲਾ ਵੀ ਤੇਲ। ਵਾਹ ਵਾਹ ਵਾਹ, ਕਿੰਨੇ ਕਮੈਂਟ ਆਏ, ਕਹਿੰਦੇ ਸਿਰ ਤੇ ਪਾਓ ਤੇਲ, ਤੁਹਾਡਾ ਸਿਰ ਹੋ ਜੂ ਠੀਕ। ਮੈਂ ਕਿਹਾ ਤੇਲ ਪਵਾ ਕੇ ਦੇਖ ਲੈਂਦੇ ਆ, ਕੀ ਪਤਾ ਠੀਕ ਹੋ ਜਾਵੇ। ਮੰਮੀ ਚੁੱਭਦਾ ਬੈੱਡ ਆ ਪਿੱਛੋਂ, ਉੱਥੇ ਕੁਛ ਰੱਖ ਦੋ ਯਾਰ।
ਹੋਰ ਨੂੰ ਹੋਰ ਨੂੰ ਹੋ ਜਾ।
ਨਹੀਂ ਫਿਰ ਮੈਂ ਢਾਸ ਨਹੀਂ ਲਾਉਣੀ, ਕੁਛ ਰੱਖ ਦੋ ਉੱਥੇ।
ਹੁਣ ਮੈਂ ਕੀ ਰੱਖਾਂ?
ਹੈਂ,
ਕੀ ਰੱਖਾਂ ਹੁਣ?
ਰੱਖ ਦੋ ਕੁਛ,
ਫੜ ਤੇਲ ਡੁੱਲਣ ਲੱਗਾ ਫੜ।
ਆਹ ਰੱਖ ਦੋ। ਹਾਂ, ਅੱਧਾ ਠੀਕ ਆ, ਇੱਥੇ ਠੀਕ ਆ, ਸਰਾਣਾ ਰੱਖ ਲਿਆ। ਹੁਣ ਆਪਣਾ ਹੋਊਗਾ ਸਿਰ ਠੀਕ। ਬਹੁਤ ਜ਼ਿਆਦਾ ਬੁਰਾ ਹਾਲ, ਇੰਨਾ ਕੁ ਜ਼ਿਆਦਾ ਬੁਰਾ ਹਾਲ ਆ, ਪੁੱਛੋ ਹੀ ਨਾ ਤੁਸੀਂ। ਮੇਰਾ ਮੂੰਹ ਵੀ ਉੱਡਿਆ ਪਿਆ, ਕੀ ਪਤਾ ਸਹੀ ਹੋ ਜਾਵਾਂ। ਹਾਏ ਮੰਮੀ, ਤੂੰ ਬੋਲ ਪਾ ਕੁਛ,
ਮੈਂ ਕੀ ਬੋਲਣਾ ਭਲਾ ਦੱਸ।
ਤੂੰ ਚੁੱਪ ਹੀ ਹੋ ਗਈ ਯਾਰ।
ਮੇਰਾ ਸਿਰ ਹੀ ਝੱਸਣ ਦਾ ਕੰਮ ਆ।
ਲੈ ਕਟਿੰਗ ਕਰਾਈ ਹਜੇ ਮੈਂ ਕੱਲ, ਕਟਿੰਗ ਵਧੀਆ ਹੋਈ ਹੈ ਨਾ? ਮੈਨੂੰ ਲੱਗਦਾ ਕਟਿੰਗ ਕਰਾਉਣ ਕਰਕੇ ਹੋ ਗਿਆ।
ਹੂੰ। ਕਿਉਂ?
ਕੀ ਪਤਾ ਉਸ ਤਰ੍ਹਾਂ ਗਲਤ ਮਾਰਤਾ ਉਹਨਾਂ ਨੇ ਮੱਥੇ ਮੁੱਥੇ ਤੇ,
ਨਾ।
ਕਾਸ਼ ਨਹੀਂ ਕੀਤੀ।
ਤੇ ਉਹਨੂੰ ਫੜ ਲਿਆ।
ਆਹੋ, ਉਸ ਤਰ੍ਹਾਂ ਉਸ ਤਰ੍ਹਾਂ ਮਾਰ ਦਿੱਤਾ ਉਹਨੇ।
ਸਿਰ ਕਿੱਦਾਂ ਕਿੱਦਾਂ ਝੜ ਗਿਆ।
ਕਿਹਦਾ? ਮੇਰਾ
ਧੋਣਾ ਲਾ।
ਸ਼ੈਂਪੂ ਲਾਉਂਦਾ ਸਿਰ ਤੇ,
ਗਰਮੀ ਹੈ ਨਾ ਤਾਂ। ਥੱਲੋਂ ਦਾ।
ਉੱਦਾਂ ਹਟਦਾ ਮਾੜਾ ਮਾੜਾ ਇੱਦਾਂ।
ਕੀ ਪਤਾ ਹਟ ਹੀ ਜਾਵੇ, ਫਰਕ ਫੁਰਕ ਪੈ ਹੀ ਜਾਵੇ। ਇੰਨਾ ਬੁਰਾ ਹਾਲ ਹੋਇਆ ਪਿਆ। ਅੱਧਾ ਕਰੋ ਆਹੋ ਇੰਨਾ। ਹਾਏ ਰੱਬਾ, ਕੀ ਕਰ ਦਿੱਤਾ ਤੂੰ। ਵਾਲ ਤਾਂ ਮੇਰੇ ਛੋਟੇ ਛੋਟੇ ਆ।
ਰੱਬ ਨੇ ਕੀ ਕਰਨਾ?
ਹੈਂ?
ਸਾਰਾ ਤਾਂ ਰੌਲਾ ਪਾਈ ਜਾਣਾ।
ਕੀ ਰੌਲਾ ਪਾਇਆ ਮੈਂ? ਹਾਏ, ਸਿਰ ਹੀ ਨਹੀਂ ਹਟਦਾ, ਰੌਲਾ ਹੀ ਪਾਉਣਾ ਮੈਂ। ਮੀਂਹ ਆ ਕੇ ਫੇਰ ਹਟ ਗਿਆ ਆ।
ਹੁਣ ਨੀ ਆਪਾਂ ਬਾਹਰ ਸੌਣਾ।
ਬਾਹਰ ਚਾਹੁੰਦੇ ਆ ਨਹੀਂ ਠੰਡਾ।
ਜਾਂ ਮੰਜੇ ਚੱਕ ਤੇ।
ਮੰਜੇ ਫੇਰ ਲਾ ਦੇਣੇ ਆਪਾਂ, ਬਾਹਰ ਸੋਣਾ ਬਾਹਰ। ਪਰ ਰਾਤ ਨੂੰ ਫੇਰ ਮੀਂਹ ਆ ਜਾਣਾ, ਫੇਰ ਅੰਦਰ ਆਉਣਾ ਪੈਣਾ। ਹਾਏ ਰੱਬਾ। ਲੋ ਵੀ ਮਿੱਤਰੋ, ਮੀਂਹ ਚੈੱਕ ਕਰੋ ਫੇਰ ਅੱਜ। ਗੱਲਬਾਤ ਕਹਿੰਦੇ ਐਂਡ ਹੋ ਗਈ ਅੱਜ। ਹੁਣ ਗਲੀਆਂ ਗੁਲੀਆਂ ਸਾਰੀਆਂ ਮਿੱਟੀ ਹੋ ਜਾਣੀਆਂ। ਮੌਸਮ ਵੀ ਪਤਾ ਵਧੀਆ ਘੈਂਟ ਹੋ ਗਿਆ। ਸੋਰੀ ਮੰਗ ਕਹਿੰਦਾ, ਕਹੇ ਸੋਰੀ ਭਾਜੀ। ਉਹ ਗਗਨ ਕਹਿੰਦਾ ਸੋਰੀ ਮੰਗ।
ਭੀਮ ਸੇਨ ਦਾ ਗੋਡਾ ਰੱਖਦਾ ਇਹਦੇ।
ਕਿਹੜਾ
ਭੀਮ ਸੇਨ ਦਾ। ਉਹ ਲੈ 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 ਲੈ, ਇੱਧਰ ਪਾਣੀ ਇਦਾਂ ਹੀ ਉੱਥੇ ਲਾਉਂਦਾ ਸੀ ਪਾਣੀ ਦੇ।
ਮੰਨਦਾ ਦਿੱਤਾ,
ਨੱਕ ਨਾਲ ਤੇ ਲਾਰੀ ਥੱਲੇ ਮਾਰ ਕੇ। ਮੂੰਹ ਚੈੱਕ ਕਰ। ਅੱਖਾਂ ਬੰਦ ਹੋਈਆਂ।
ਮੂੰਹ ਅੱਖਾਂ ਬੰਦ ਹੀ ਹੋ ਗਈਆਂ ਯਾਰ।
ਸਾਰੋ ਪ੍ਰੀ ਪੀਤਾ ਸੀ, ਦਾਰੂ ਪੀਤੀ ਆ।
ਆਹ ਰੰਗ ਵਧੀਆ, ਆਹ ਰੰਗ
ਅੱਛਾ, ਵਧੀਆ ਵਧੀਆ। ਹਾਂ
ਆਹ ਆਪਣਾ ਇੱਕ ਨਾ ਇੱਕ ਫ੍ਰੀ ਹੈ,
ਹਾਂ।
ਇੱਕ ਨਾ ਇੱਕ ਫ੍ਰੀ ਹੈ। ਕਿੰਨੇ ਪੈਸੇ ਪਏ ਇਹਦੇ?
ਨਹੀਂ ਬਾਬਾ, ਇੱਕ ਮਿੰਟ ਹੋਲਡ ਕਰੀਏ ਬਾਬਾ ਜੀ, ਹੋਲਡ ਕਰੀਏ।
ਹਾਂਜੀ ਦੋਸਤੋ, ਕੀ ਹਾਲ ਚਾਲ? ਉਹ ਦੇ ਪਰਚੀ।
ਹਾਂ ਦੇ।
ਇਹ ਉਹੀ ਹੈ ਹੈਂਡ ਵਾਸ਼ ਲਿਕੁਇਡ।
ਇੱਕ ਮਿੰਟ ਹੋਲਡ ਕਰੀਏ।
ਤੂੰ ਯੂਟਿਊਬ ਡੜ ਕੇ ਬੋਲਾ ਕੀ ਕੁੱਕਰ ਰਹਿਣ ਦੂਜੀ ਦੁਕਾਨ ਤੋਂ।
ਆਪਣੀ ਆਪਣੀ ਕੀ
ਆ ਇੱਧਰ ਆ ਮੜਿਆ
ਅੱਛਾ ਹੈ ਥੋੜਾ ਥੋੜਾ ਸੇਵਾ ਚਾਹੁੰਦੇ ਨਹੀਂ।
ਜਿਹੜਾ ਇੱਧਰ ਕਰ। ਜਿਹੜਾ ਵੀ ਮੇਰੀ ਵੀਡੀਓ ਤੇ ਕਮੈਂਟ ਕਰੂੰਗਾ, ਕੁੜੀਆਂ ਖਾਸ ਕਰਕੇ, ਉਹਨਾਂ ਨੂੰ ਇੱਕ ਇੱਕ ਫ੍ਰੀ ਦਊਂਗਾ ਅਗਲੀ ਵਾਰੀ।
ਹਾਂ, ਸਵੇਰੇ ਨੌ ਵਜੇ ਪਈ।
ਨੋ ਪਲਚ ਫ੍ਰੀ। ਅੰਕਲ ਕੀ ਨੋ ਪਲਚ ਫ੍ਰੀ ਦਵਾਂਗੇ।
ਸਵੇਰੇ ਇੱਕ ਸੌ ਪੱਚੀ ਰੁਪਏ ਜੀ।
ਠੀਕ ਆ ਜੀ, ਸਹੀ ਆ ਨਾ?
ਹਾਂਜੀ।
ਮੈਨੂੰ ਯਾਰ ਹੁਣ ਤਾਂ ਵੀ ਇਦਾਂ ਦੇ ਹੋਣ। ਮੰਨੂ ਭਾਈ ਆਪਣੇ ਖਾਂਦੇ ਪਏ ਸੀਗੇ ਬੋਲੀ, ਇਹ ਆ ਫੋਨ ਕੀਤਾ ਇੱਕ ਹੀ, ਮੈਂ ਕਿਹਾ ਮੇਰੇ ਲਈ ਵੀ ਰੱਖ ਲਈ। ਲੋ ਜੀ ਲੋ, ਕਹਿੰਦੇ ਰੱਖ ਲਈ ਆ ਭਰਾ ਨੇ। ਹੈ ਮਨੂ ਹੁਣੀ ਆਪਣਾ ਬਿਜ਼ਨਸ ਇਹਨਾਂ ਦਾ ਦੇਖੋ, ਇੱਥੇ ਇਹਦਾ ਕੰਮ ਹੁੰਦਾ। ਮੈਨੂੰ ਮੈਸੇਜ ਕਰਦੇ ਕਿੰਨੇ ਜਾਣੇ ਵੀ ਮਨੂ ਕੰਮ ਕੀ ਕਰਦਾ। ਇਹ ਭਰਾਵਾ ਅੱਧੀ ਬਹਿੰਦਾ ਕੁਰਸੀ ਤੇ ਬਸ ਆਹ ਕੰਮ ਹੁੰਦਾ, ਵਾਈਫਾਈ ਚਲਾਉਂਦਾ ਰਹਿੰਦਾ ਬੈਠਾ, ਕੈਮਰਾ ਲਾਇਆ ਉਹ ਲਾਗੇ, ਇਹੀ ਕੰਮ ਹੈ ਇਹਦਾ। ਬਾਕੀ ਬੋਲੀ ਘੈਂਟ ਆ ਬਾਬਾ। ਸਿਰਾ ਕੰਮ ਸਿਰਾ ਹੈਂ। ਕਿਹਦਾ ਇਹਦਾ ਮਤਲਬ ਵੀ ਤੈਨੂੰ ਇੰਨੇ ਬੰਦੇ ਦੇਖਦੇ ਆ। ਹੈਂ ਕਾਹਦਾ ਇਹ ਤੇਰੇ ਬਾਹਰਲੇ ਬੰਦਿਆਂ ਨੇ ਤੇਰੀ ਆਈਡੀ ਦੇਖੀ ਇੰਨੇ ਜਾਣਿਆਂ ਨੇ।
ਸਤਾਰਾਂ ਹਜ਼ਾਰ ਜਾਣੇ ਨੇ ਜੀ।
ਹੂੰ ਮੇਰੇ ਨਾਲ ਵੀਡੀਓ ਇਹ ਪਾਉਂਦਾ ਮੇਰੇ ਕਰਕੇ ਦੇਖਦੇ ਤੈਨੂੰ, ਭਰਾ ਦੀ ਇੱਜ਼ਤ ਆ ਯਾਰ। ਬੋਲੀ ਬਾਕੀ ਘੈਂਟ ਆ ਬਣਾਈ, ਸਿਰਾ ਕੰਮ। Thank you ਤੇਰਾ ਬਹੁਤ ਬਹੁਤ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਤੁਸੀਂ ਐਨਕ ਲੱਗੀ ਦੇਖਦੇ ਪਏ ਆ, ਐਨਕ ਆਪਾਂ ਨੂੰ ਆਈ ਆ ਮੈਂ ਹੈਂ ਓਏ ਆ ਕਿੱਥੋਂ ਲਈ
ਹਾਂ ਜੀ, ਗੋਲੀ ਵਾਲੀ
ਤੈਨੂੰ ਮੈਂ ਦੱਸਿਆ ਤਾਂ ਹੈ ਤੇਰੀਆਂ ਐਨਕਾਂ ਤੈਨੂੰ ਤੈਨੂੰ ਮੈਂ ਫੜਾਈਆਂ ਤਾਂ ਹੈ।
ਇਹ ਲਾ ਸਾਫ ਕਰਕੇ ਐਨਕ ਤੂੰ ਵੀ ਐਨਕ ਲਾ ਫੜ। ਗੱਲਬਾਤ ਕਹਿੰਦੇ ਬਾਬੇ ਐਂਡ ਕਰਾਉਣੀ ਆ।
ਡੱਬਾ ਦੇ ਦਾਂ ਮੜੇ।
ਮੈਂ ਤੈਨੂੰ
ਇੱਕ ਕੁੜੀ ਦਾ ਕਮੈਂਟ ਆਇਆ ਸੀਗਾ, ਕੁੜੀ ਮੈਨੂੰ ਕਹਿੰਦੀ ਵੀ ਵਧੀਆ ਹੋਇਆ, ਕਹਿੰਦੀ ਤੈਨੂੰ ਬੁਖਾਰ ਚੜ ਗਿਆ ਇੱਦਾਂ ਉੱਦਾਂ,
ਨਹੀਂ ਕੋਲੀ ਵਾਲੇ ਨਾ
ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ
ਤੇ ਬੁਖਾਰ ਹੋਰ ਉਤਰ ਗਿਆ ਬੇਟਾ। ਆਪਾਂ ਯਾਰ ਨਹੀਂ ਕਿਵੇਂ ਆ ਹੁਣ ਪੂਰੇ ਅੱਖਾਂ ਆਪਣੀਆਂ
ਬੜਾ ਰੁਮਾਲ ਜਿਹਾ ਨਾ। ਤੈਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਤੇਰੀਆਂ ਐਨਕਾਂ
ਮੈਂ ਉਹ ਕਹਿੰਦਾ ਇਹਨੂੰ ਵੀਹ ਵਾਰੀ ਪੁੱਛ ਲਿਆ।
ਸੁੱਜੀਆਂ ਤਾਂ ਨਹੀਂ, ਠੀਕ ਆ।
ਕਿੱਥੋਂ ਉਹ ਕੁੜੀ ਵੀ ਦੀ
ਇਹ ਕਹਿੰਦਾ ਪਤਾ ਨੀ ਕਦੇ ਕਿੱਧਰ ਰੱਖ ਆਈਆਂ ਆ।
ਕਿੱਥੋਂ ਅਮਨ ਦੀ ਕੁੜੀ ਚਾ ਭੁਲੇਖੇ ਨਾਲ ਨਾ ਗੱਡੀ 'ਚ ਰੱਖ ਲਈਆਂ ਸੀ।
thank you so ਮੱਚ ਜਿਹੜੀ ਤੁਸੀਂ ਐਨਕ ਦਿੱਤੀ ਮੈਨੂੰ, ਮੇਰੇ ਲੱਗੀ ਬਹੁਤ ਸੋਹਣੀ ਲੱਗਦੀ ਆ, ਤੇ
ਉਹ ਫਿਰ ਜਦੋਂ ਅਸੀਂ ਮੁੜ ਕੇ ਨਹੀਂ ਆਏ ਘੁੰਮ ਕੇ, ਫੇਰ ਕੱਢ ਕੇ ਉਹਨੂੰ ਦਿੱਤੀਆਂ।
ਇਹ ਆਪਾਂ ਨੂੰ ਐਨਕ ਗਿਫਟ ਮਿਲੀ ਆ।
ਕਹਿੰਦੀ ਮੰਮੀ ਤੁਹਾਨੂੰ ਦਿੱਤੀਆਂ ਤਾਂ
ਬਾਕੀ ਐਨਕ ਮੈਂ ਬਹੁਤ ਘੱਟ ਲਾਉਂਦਾ।
ਇਹ ਵੀ ਲੁਕੋ ਗਏ ਮੇਰੇ ਕੋਲ ਉਦਣ ਦੀਆਂ ਪਈਆਂ।
ਤੇ ਹੁਣ ਆਪਾਂ ਚੱਲੇ ਮਾੜਾ ਜਿਹਾ ਅੱਡੇ ਦੇ, ਕਿਤੇ ਨਾਕਾ ਲੱਗਾ ਹੋਇਆ, ਨਾਕੇ ਬਹੁਤ ਘੇਰਦੇ ਬਹੁਤ ਆ। ਯਾਰ ਹੁਣੀ ਚੱਲੇ ਆ ਤੇ ਉੱਥੇ ਅਸੀਂ ਵੀ ਚਲਾਨ ਕਰਾਈਏ ਮਾੜੀ ਮੁੜ ਕੇ ਪਤਾ ਨਹੀਂ ਕਦੋਂ ਹੋਣੇ ਆ, ਅਸੀਂ ਵੀ ਚਲਾਨ ਕਰਾਈਏ।
ਅਸੀਂ ਵੀ ਜਾਣ ਕਰਾਇਆ ਹੀ ਅੱਜ ਤਾਂ ਹੁੰਦੇ ਵੀ ਮੁੜ ਕੇ ਪਤਾ ਨਹੀਂ ਕਦੋਂ ਹੋਣਾ।
ਚੱਲੇ ਆ। ਉੱਧਰ ਮੇਰੀ ਮੰਮੀ ਕਹਿੰਦੀ ਇਹ ਜਾ ਕੇ ਆ ਜ਼ਰੂਰ ਬੇਟਾ, ਚਲਾਨ ਕਰਾ ਕੇ ਆ। ਚਲਾਨ ਕਰਾਉਣ ਚੱਲਾਂ ਆ, ਚਲਾਨ ਕਰਾਉਣ ਚੱਲਾਂ, ਹੋਰ ਕੱਢ ਕੇ ਚੱਲੇ ਆ।
ਚਲੋ ਟੂਲ ਲਾਈ ਕੱਢ ਕੇ ਚੱਲੇ ਆ।
ਮੁੰਡਾ ਕਹਿੰਦੇ ਕਿਰਨ ਬਾਲਾ ਦਾ
ਜਾਵੀਆਂ ਨਾ ਮਾਰਿਆ ਕਰ।
ਹੈਂ, ਚਲਾਨ ਕਰਾਉਣ ਚੱਲਾਂ ਹੁਣ ਮੰਮੀ ਮੈਂ ਆਸ਼ੀਰਵਾਦ ਦੇ।
ਉਹ ਚਲੇ ਗਏ ਆ।
ਇੱਥੇ ਥਾਣੇ ਥਾਣੇ ਚੱਲ ਚੱਲਦੇ ਆ, ਧੱਕੇ ਨਾਲ ਚਲਾਨ ਕਰੋ, ਥਾਣੇ ਜਾ ਕੇ ਚਲਾਨ ਕਰੋ, ਹੁਣੀ ਕਰੋ, ਅਭੀ ਤੋਂ
ਚਲਾਨ ਚਲਾਨ ਕਰੋ।
ਯਾਰ ਸਵੇਰੇ ਤੁਸੀਂ ਜਾਣ ਕੇ ਕਰਦੇ ਸੀ, ਹੁਣ ਸਾਡਾ ਕਰੋ।
ਅਭੀ ਚਲਾਨ ਕਰੋ। ਹੁਣ ਸਾਡਾ ਕਰੋ ਸੱਚੀ, ਮੈਂ ਚੱਲਾਂ ਸੱਚੀ ਥਾਣੇ। ਦੋਸਤੋ ਬਲੌਗ ਨਾਲ ਬਣੇ ਰਹੋ, ਥਾਣੇ ਜਾ ਕੇ ਦੱਸਾਂਗੇ ਤੁਹਾਨੂੰ ਹੁਣ ਕੀ ਬਣਦਾ ਕੀ ਨਹੀਂ।
ਬਕਵਾਸ ਨਾ ਕਰਿਆ ਕਰ ਜ਼ਿਆਦਾ।
ਦੋਸਤੋ ਬਲੌਗ ਨਾਲ ਬਣੇ ਰਹੋ, ਪਿੰਡ ਲਾਂਦੜੇ ਦੇ ਅੱਧੀ ਜਾਈ ਚੱਲੋ, ਅੱਧੀ ਦੇਖੀ ਚੱਲੋ।
ਏਦਾਂ ਕੀ ਦੇਖੀ ਜਾ ਹੁੰਦੀ।
ਥਾਣੇ ਚੱਲਾਂ ਆ ਲਾਂਦੜੇ ਵਾਲੇ, ਉੱਥੇ ਜਾ ਕੇ ਜਿੰਨੇ ਵੀ ਮੁੰਡਿਆਂ ਦੇ ਚਲਾਨ ਹੋਏ ਆ ਸਾਰੇ ਮੈਂ ਕਢਾ ਦੇਣੇ ਆ ਜਾ ਕੇ, ਆਪਣਾ ਕਰਾ ਲੈਣਾ ਆ।
ਗੋਪੀ ਸਾਡਾ ਜਿਹਨੂੰ ਦੇਖਦਾ ਪੁਲਿਸ ਵਾਲੇ ਬਿਠਾਈ ਜਾਂਦਾ ਰਹਿੰਦਾ।
ਉਹਦਾ ਵੀ ਹੋਇਆ ਨਾ ਦੇਖੀ, ਉਹਦਾ ਆਰਡਰ ਜਿਹੜਾ ਰੱਖ ਲੈਣਾ ਉਹਨੇ, ਉਹਦਾ ਆਰਡਰ ਰੱਖ ਲੈਣਾ ਕਿਸੇ ਗੋਪੀ ਵੀ ਨਾਲ ਹੀ ਲੈ ਜਾਣਾ।
ਗੋਪੀ ਲੈ ਜਾਣਾ।
ਗੋਪੀ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਭਾਈ ਮੁੰਡੇ ਦਾ ਚਲਾਨ ਹੋਇਆ, ਕਹਿੰਦਾ ਪੱਚੀ ਛਿਆਹਠ ਨੰਬਰ।
ਗੋਪੀ।
ਮੈਂ ਕਿਹਾ ਆਹੋ। ਉਹਦਾ ਕਹਿੰਦਾ ਹੁਣ ਬੌਂਡ ਹੋ ਗਿਆ। ਮੈਂ ਕਿਹਾ ਅੱਛਾ।
ਦੋਸਤੋ, ਬਲੌਗ ਨਾਲ ਬਣੇ ਰਹੋ। ਦੀ ਹੁਣ ਚੱਲੇ ਆ ਥਾਣੇ, ਥਾਣੇ ਜਾ ਕੇ ਦੇਖਦੇ ਕੀ ਹਿਸਾਬ ਕਿਤਾਬ, ਕਿੱਦਾਂ ਹੁੰਦੀ ਗੱਲਬਾਤ। ਚਲਾਨ ਕਢਾ ਦੇਣੇ ਸਾਰਿਆਂ ਦੇ, ਠੀਕ ਆ? ਚੱਲ ਮਨੂੰ ਆ ਜਾ।
ਚਲੋ।
ਮੰਨੂ ਨੇ ਵੀ ਐਨਕਾਂ ਲਾ ਲਈਆਂ, ਅੱਗ ਲੱਗਣੀ ਹੁਣ ਕਈਆਂ ਦੇ ਦੇਖ ਕੇ ਦੋਨਾਂ ਨੂੰ।
ਮੈਂ ਨਹੀਂ ਬਾਹਰ ਲੱਗਦਾ ਜਾਂਦਾ ਹੁੰਦਾ ਲਾ ਕੇ, ਮੈਂ ਲਾ ਦੇਣਾ ਹੁੰਦਾ।
ਆ ਜਾ ਆ ਜਾ, ਚੱਲ ਲਾਉਣੀਆਂ ਨਹੀਂ ਹੈਗੀਆਂ, ਚੱਲੀਏ ਚੱਲ। ਓਕੇ ਦੋਸਤੋ, ਤੇ ਭਾਵੇਂ ਜੋ ਮਰਜ਼ੀ ਹੋ ਜਾਵੇ, ਸਿਰਾ ਹੀ ਲਾਉਣਾ ਦੁਨੀਆ ਦੇ, ਸਹੀ ਕਿ ਨਹੀਂ? ਜੇ ਦੁਨੀਆ ਮਹੱਲੇ ਦੇ ਚੱਲੇ ਗੇੜੀ ਲਾਉਣਾ, ਮਹੱਲੇ ਵਾਲਿਆਂ ਨੂੰ ਸਿੱਧੀ ਅੱਗੇ ਚੇਤਾਵਨੀ ਦਿੰਦਾ ਮੈਂ, ਪਿਆਰ ਨਾਲ ਰਿਹਾ ਕਰੋ, ਪਿਆਰ ਨਾਲ ਰਿਹਾ ਕਰੋ ਮੇਰੇ ਨਾਲ।
ਹੁਣ ਅਸੀਂ ਚੱਲੇ ਆਪਣੇ ਮਹੱਲੇ 'ਚ ਗੇੜੀ ਮਾਰਨ।
ਮਹੱਲੇ ਵਾਲਿਆਂ ਨੂੰ ਸਿੱਧੀ ਸਾਫ਼ ਚੇਤਾਵਨੀ, ਮਹੱਲੇ ਵਾਲਿਆਂ ਨੂੰ ਸਾਫ਼ ਬੇਨਤੀ ਆ, ਚੇਤਾਵਨੀ ਦਿੰਦਾ ਆ,
ਕੋਈ ਲਾਈਕ ਕਰਨ ਦੀ ਲੋੜ ਨਹੀਂ, ਕੋਈ ਕਮੈਂਟ ਕਰਨ ਦੀ ਲੋੜ।
ਝੋਨਾ ਝੋਨਾ ਲੱਗਣ ਦੇ ਆ ਕੇ ਹੈਲਪ ਕਰਾਓ। ਹਾਂਜੀ ਬਾਬਿਓ, love you love you. ਮੈਂ ਚੱਕਦਾ ਕਰ ਕਰਦੇ ਕਿ ਨਹੀਂ ਹੱਥ ਖੜੇ ਮੁੰਡਿਆਂ ਨੇ? ਪਰ ਗੱਲਬਾਤ ਸਿਰਾ ਕਰਾਉਣੀ ਆ, ਪਿੰਡਾਂ ਵਾਲੇ ਬੰਦੇ ਆ, ਨਜ਼ਾਰੇ ਲਈਦੇ ਜ਼ਿੰਦਗੀ ਦੇ ਪੂਰੇ। ਉੱਤੇ ਸੰਦੀਪ ਸੰਦੀਪ ਸਾਂਪਲਾ ਜੀ ਨੇ ਵੀਡੀਓ ਵੀ ਪਾਤੀ, ਉੱਤੇ ਮੈਸੇਜ ਆ ਗਿਆ ਉਹਦੇ, ਤੇ ਇੱਕ ਬਲੋ ਹੋਰ ਪੈ ਗਿਆ।
ਵਾਹ, ਆਓ ਪੈ ਗਿਆ ਬਲੌਗ ਇੱਕ ਹੋਰ।
ਤੇ ਆਹ ਦੋਸਤੋ ਆਪਣਾ ਪਿੰਡ ਆ ਲਾਦੜਾ, ਆਪਣੇ ਪਿੰਡ ਦੇ ਕਹਿੰਦੇ ਵੀ ਲਾਦੜਾ ਪਿੰਡ ਆ, ਤੁਸੀਂ ਚੈੱਕ ਕਰ ਸਕਦੇ ਆ। ਝੋਨਾ ਝੋਨੇ ਲੱਗੇ ਆ, ਅਸੀਂ ਚੈੱਕ ਕਰਨ ਆਏ ਆ ਵੀ ਪਿੰਡ ਵਾਲੇ ਦੇ ਝੋਨੇ ਕਿੱਦਾਂ, ਜ਼ਿਮੀਂਦਾਰਾਂ ਨੇ ਵਧੀਆ ਕੰਮ ਕੀਤਾ ਆ।
ਝੋਨੇ ਲੱਗ ਗਏ ਆ, ਅਸੀਂ ਇਹਨੂੰ ਚੈੱਕ ਕਰਨ ਆਏ।
ਆਪਣੇ ਪਿੰਡ ਦੇ ਜਿਹੜੇ ਜ਼ਿਮੀਂਦਾਰ ਭਰਾ ਭਾਈ, ਬੜਾ ਪਿਆਰ ਉਹਨਾਂ ਨਾਲ ਆਪਣਾ। ਤੇ ਆਹ ਆਪਣੀ ਕੋਠੀ ਆ ਜੀ, ਕਿਰਾਏ ਤੇ ਚੜੀ ਆ। ਤੇ ਦੂਜੀ ਗੱਲ ਇਹ ਆ ਵੀ ਹੁਣ ਮਹੱਲੇ ਦੇ ਵਿੱਚ ਐਂਟਰੀ ਮਾਰਤੀ ਆ ਹੁਣ, ਤੇ ਮਹੱਲੇ ਵਾਲੇ ਜਿਹੜੇ ਆਪਣੇ ਨਾਲ ਜਿਹਨਾਂ ਦਾ ਤਾਂ ਹੈਗਾ ਪਿਆਰ, ਉਹ ਤਾਂ ਆਪਣੇ ਨਾਲ ਰਹਿਣਗੇ ਵਧੀਆ। ਜਿਹੜੇ ਆਪਣੇ ਕੋਲ ਸੜਦੇ ਆ, ਕੋਈ ਚੱਕਰ ਨਹੀਂ, ਸੜੋ, ਰੀਸ ਨਹੀਂ ਹੋਣੀ ਤੁਹਾਡੇ ਤੋਂ, ਸਹੀ ਨਹੀਂ ਮੈਨੂੰ?
ਬਿਲਕੁਲ ਬਿਲਕੁਲ।
ਨਜ਼ਾਰੇ ਲਈਦੇ ਜ਼ਿੰਦਗੀ ਦੇ, ਨਜ਼ਾਰੇ ਲੈਣੇ ਆ ਤੇ ਨਜ਼ਾਰੇ ਆਉਂਦੇ ਰਹਿਣਗੇ ਤੇ ਨਜ਼ਾਰੇ ਜਾਂਦੇ ਰਹਿਣਗੇ। ਐਂਡ ਕਰਾਉਣੀ ਪੂਰੀ
ਠੀਕ ਆ।
ਗੱਲਬਾਤ ਕਰਾਉਣੀ ਐਂਡ। ਆਹ ਆਪਣਾ ਮਹੱਲਾ ਆ, ਮਹੱਲੇ ਦੇ ਨਿਆਣੇ ਘੁੰਮਦੇ ਗਲੀ 'ਚ, ਆਹ ਦੇਖੋ ਬੱਚੇ ਮਹੱਲੇ ਦੇ, ਆਹ ਸਾਡਾ ਮਹੱਲਾ ਆ। ਬਾਕੀ ਯਾਰ ਨਜ਼ਾਰੇ ਲਈਦੇ ਜ਼ਿੰਦਗੀ ਦੇ, ਕੋਈ ਚੱਕਰ ਨਹੀਂ ਹੈਗਾ ਇਦਾਂ ਦਾ, ਐਵੇਂ ਕਿਸੇ ਨੂੰ ਕੋਈ ਇਦਾਂ ਦੀ ਨਹੀਂ ਹੈਗੀ ਗੱਲਬਾਤ, ਐਵੇਂ ਨਾ ਸੋਚਿਓ ਗਲਤ। ਸਾਰਿਆਂ ਨਾਲ ਪਿਆਰ ਆਪਣਾ ਪੂਰਾ ਆ, ਕਿਸੇ ਨੂੰ ਆਪਾਂ ਕੁਛ ਕਹੀਦਾ ਨਹੀਂ, ਨਾ ਕਿਸੇ ਨਾਲ ਆਪਾਂ ਬੋਲੀਦਾ ਚਾਲੀਦਾ। ਦੋਸਤੋ ਕੀ ਹਾਲ ਚਾਲ ਹੈ ਜੀ? ਕੱਪੜੇ ਪ੍ਰੈਸ ਕਰਾ ਲਓ, ਸਿਲਾਈ ਕਰਾ ਲਓ, ਕਢਾਈ ਕਰਾ ਲਓ, ਕੱਪੜੇ ਦਾ ਜਲੂਸ ਕਢਾ ਲਓ, ਨਹੀਂ ਮਾਰੋ, ਕੱਪੜੇ ਸਟਿਚ ਕਰਾ ਲਓ। ਦੀਦੀ ਹੁਣਾਂ ਦਾ ਕੰਮ ਆ, ਮੇਰੀ ਭੈਣ ਦਾ ਉੱਪਰ ਘੋੜਾ ਵੀ ਅੱਡੇ 'ਚ। ਦੀਦੀ ਕੱਪੜੇ ਦਾ ਕੀ ਜਲੂਸ ਕੱਢਦੇ ਤੁਸੀਂ?
ਖਰਾਬ ਹੂੰ।
ਅੱਛਾ,
ਬਣੇ ਬਣਾਏ ਕੱਪੜੇ ਨੂੰ ਪਾੜ ਕੇ ਰੱਖ ਦਈਦਾ।
ਸਲਵਾਰਾਂ ਬਣਾ ਲਓ,
ਪਲਾਜ਼ੋ ਬਣਾ ਲਓ, ਫਰਾਕਾਂ ਬਣਾ ਲਓ।
ਪਲਾਜੋ ਬਣਾ ਲਓ, ਫਰਾਕਾਂ ਬਣਾ ਲਓ,
ਜਿੱਦਾਂ ਦਾ ਮਰਜ਼ੀ ਡਿਜ਼ਾਈਨ ਪਵਾ ਲਓ।
ਫਟੀਆਂ ਫਟੀਆਂ ਸਲਵਾਰਾਂ ਸਹੀ ਕਰਾ ਲਓ, ਪੌਂਚੇ ਲਵਾ ਲਓ, ਪੌਂਚਿਆਂ ਨੂੰ ਪੀਕੋ ਕਰਾ ਲਓ, ਪੌਂਚਿਆਂ ਨੂੰ ਪੀਕੋ ਕਰਾ ਲਓ। ਸਾਰੇ ਸਿਸਟਮ ਕੱਪੜਿਆਂ ਦਾ ਕੀਤਾ ਜਾਂਦਾ ਹੈ।
ਉੱਥੇ ਤੇ ਪੈਣੀ ਇੱਕ।
ਜਿਹੜੀ ਆ ਕੀ ਕਰਦੇ ਹੁਣ?
ਫਿਰ ਕੀ ਮੁੱਕ ਗਈ ਆ, ਪਲਾਜ਼ੋ ਸੀਨੀ ਆ ਪੈਂਟ ਪੈਂਟ ਕਾਟ ਪਲਾਜ਼ੋ,
ਪਲਾਜੋ ਸੀਂਦੇ ਹੋਏ ਮੁੱਕੀ ਫਿਰ ਗਈ। ਅੱਜ ਦਾ ਨਿਊ ਬਲੌਗ ਫਿਰਕੀਆਂ ਵਾਲੇ ਬਾਬਾ ਜੀ।
ਪੈਂਟ ਕਾਟ ਪਲਾਜ਼ੋ ਬਣਾਉਣੀ ਆ।
ਹਾਂਜੀ, ਉੱਤੇ ਲਾਈਕ ਆ ਗਿਆ ਪੰਜਾਹ। ਉਹ ਜੀ ਨੀਲਕੰਠ ਵਾਲੇ ਕਹਿੰਦੇ ਪੰਪ ਤੇ ਆ ਗਏ ਤੇਲ ਪਾਉਣ। ਇਹ ਜਿਹੜੇ ਬੰਦੇ ਆਪਣੇ ਨੀਲਕੰਠ ਵਾਲੇ ਆ, ਇਹਨਾਂ ਦਾ ਤੇਲ ਠੀਕ ਠਾਕ ਹੀ ਹੁੰਦਾ।
ਠੀਕ ਹੈ, ਵਧੀਆ ਵਧੀਆ ਹੁੰਦੇ।
ਨਹੀਂ ਵਧੀਆ ਬੰਦੇ ਵਧੀਆ। ਆਹ ਬੰਦਾ ਤਾਂ ਜ਼ਿਆਦਾ ਹੀ ਖਰਾ ਆ, ਇਹ ਨਾਲ ਆਪਣਾ ਪਿਆਰ ਆ, ਇਹਨਾਂ ਪਿਆਰ ਤਾਂ ਆ, ਤੇਲ ਤੂਲ ਪਾ ਦਿੰਦਾ ਧਾਰ ਸੁਧਾਰ।
ਚੱਲ ਚੱਲੀਏ।
ਹਾਂਜੀ, ਲੋ ਜੀ ਪੰਪ ਤੋਂ ਤੇਲ ਪਵਾ ਲਿਆ ਆ। ਹੁਣ ਆਪਾਂ ਜਾਵਾਂਗੇ ਟਾਂਡੇ ਨੂੰ ਤੇ ਟਾਂਡੇ ਜਾ ਕੇ ਦੇਖਦੇ ਕੀ ਮਾਹੌਲ ਚਾਲ ਆ। ਓਕੇ ਨਾ?
ਘੁੰਮਣ ਚੱਲੇ ਆਪਾਂ ਟਾਂਡੇ।
ਘੁੰਮਣ ਨਹੀਂ ਚੱਲੇ, ਕੰਮ ਚੱਲੇ ਆ, ਕੰਮ ਚੱਲੇ ਆ ਕੋਈ ਟਾਂਡੇ ਨੂੰ।
ਗੇੜੀ ਮਾਰਨ ਚੱਲੇ ਟਾਂਡੇ ਨੂੰ।
ਤੇ ਚਲੋ ਮਿਲਦੇ।
ਉੱਪਰ ਮਜ਼ਾ ਨਹੀਂ ਆਉਂਦਾ ਹੁਣ ਗੇੜੀ ਮਾਰਨ ਦਾ।
ਉੱਪਰ ਕੁਛ ਰਹਿ ਨਹੀਂ ਗਿਆ ਨਾ ਤਾਂ ਕਰਕੇ। ਲੋ ਜੀ ਦੋਸਤੋ, ਆਪਾਂ ਟਾਂਡੇ ਤੋਂ ਆ ਗਏ ਵਾਪਸੀ ਘਰੇ ਤੇ ਹੁਣ ਆਪਾਂ ਚੱਲੇ ਆ ਜਿੰਮ ਨੂੰ। ਯਾਰ ਹੁਣੀ ਹੁਣ ਰੈਡੀ ਸ਼ੈਡੀ ਹੋਣਗੇ, ਮੰਨੂ ਹੁਣੀ ਨਾਲ ਬੈਠੇ ਹੋਏ ਆ, ਕਹਿੰਦੇ ਬੌਸ ਮੰਨੂ ਬੋਲ ਪਾ ਤੂੰ ਵੀ। ਹੋਈਏ ਫਿਰ ਰੈਡੀ ਸ਼ੈਡੀ, ਉੱਠ ਫੇਰ ਖੜ ਚਲੀਏ। ਲੋ ਜੀ, ਇੱਦਾਂ ਆਪਾਂ ਹੁਣ ਚੱਲੇ ਆ ਜਿੰਮ ਨੂੰ ਤੇ ਜਿੰਨਾ ਵੀ ਆਪਣਾ ਕੰਮਕਾਰ ਸੀ ਸਾਰਾ ਕਰ ਲਿਆ ਮੁਹੱਲੇ ਵਾਲਿਆਂ ਨਾਲ, ਜੋ ਵੀ ਸਾਡਾ ਲੈਣਾ ਦੇਣਾ ਸੀ, ਚੱਕ ਦਾ ਕੰਮ ਸੀ, ਨਵੇੜਿਆਂ ਦਾ ਆ, ਥਾਣੇ ਵਾਲਾ ਕੰਮ ਵੀ ਫਤਿਹ ਕਰਤਾ ਆ।
ਚੱਲੀਏ ਜਿੰਮ ਤੇ। ਨਵੇੜਿਆਂ ਦਾ ਕੰਮ
ਥਾਣੇ ਵਾਲਾ ਜਿਹੜਾ ਬਲੌਗ ਆ ਕੱਲ੍ਹ ਨੂੰ ਆਊਗਾ।
ਚਲਾਉਂਦਾ ਹੈ।
ਤੇ ਦੂਜੀ ਗੱਲ ਇਹ ਆ ਵੀ ਹੁਣ ਚੱਲੇ ਆ ਜਿੰਮ, ਹੁਣ ਬਲੌਗ ਦੇਖਣਾ ਆ ਮੁਹੱਲੇ ਵਾਲਿਆਂ ਨੇ, ਤਾਂ ਤੁਸੀਂ ਸਪੋਰਟ ਦੱਬ ਕੇ ਕਰਿਓ, ਠੀਕ ਨਹੀਂ? ਉਹੀ ਨਾ ਕੰਮ ਹੋਵੇ ਸ਼ਾਮ ਤੱਕ ਹੈਂ ਬੰਦੇ ਪਏ ਹੋਣ। ਤੇ ਬਲੌਗ ਨੂੰ ਪੂਰਾ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰੋ ਇੱਦਾਂ ਹੀ। ਤੇ ਸਾਰਿਆਂ ਨੂੰ ਬਹੁਤ ਹੀ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਲਵ you all. ਤੇ ਹੁਣ ਚੱਲਿਆ ਜਿੰਮ ਨੂੰ, ਕੱਪੜੇ ਛੱਪੜੇ ਪਾ ਲਈਏ, ਜਿੰਮ ਲਈ ਰੈਡੀ ਹੋਈਏ। ਮੁੰਡੇ ਫੋਨ ਕਰੀ ਜਾਂਦੇ ਨਾਲ ਦੇ, ਭਾਜੀ ਜਿੰਮ ਨਹੀਂ ਆਏ, ਜਿੰਮ ਆ ਜਾਓ। ਪੰਜ ਵੱਜ ਗਏ ਆ ਤੇ ਜਿੰਮ ਜਾਣਾ ਹੁਣ ਆਪਾਂ, ਕੱਪੜੇ ਚੇਂਜ ਕਰਕੇ ਨਿਕਲੀਏ ਜਿੰਮ ਨੂੰ। ਤੇ ਬਲੌਗ ਨੂੰ ਇੱਦਾਂ ਹੀ ਪਿਆਰ ਦਿਓ ਜਿੱਦਾਂ ਪੁਰਾਣੇ ਬਲੌਗਾਂ ਨੂੰ ਪਿਆਰ ਦਿੰਦੇ ਆ। ਤੇ ਕਮੈਂਟ ਇੱਕ ਕਰ ਦਿਆ ਕਰੋ, ਕਮੈਂਟ ਜਿਹੜਾ ਨਾ ਜ਼ਰੂਰੀ ਆ ਤੁਹਾਡਾ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਦੇਖਦਾ ਤੁਸੀਂ ਬਲੌਗ ਨੂੰ ਪੂਰਾ ਲੈਂਦੇ ਆ, ਇੱਕ ਕਮੈਂਟ ਹੀ ਹੁੰਦਾ।
ਪਤਾ ਲੱਗ ਜਾਂਦਾ ਕਿਹਨੇ ਕਿਹਨੇ ਬਲੌਗ ਦੇਖਿਆ ਵਾ।
ਹਾਂ, ਤੇ ਇਸ ਬਾਰੇ ਬਲੌਗ 'ਚ ਜ਼ਰੂਰ ਦੱਸਿਓ ਤੁਸੀਂ ਕਿਹੜੀ ਜਗ੍ਹਾ ਤੋਂ ਆਪਾਂ ਨੂੰ ਦੇਖਦੇ ਪਏ ਆ। ਇਹ ਵਾਲੇ ਬਲੌਗ 'ਚ ਸਾਰੇ ਜਣੇ ਜ਼ਰੂਰ ਦੱਸਿਓ ਵੀ ਕਿਹੜੀ ਜਗ੍ਹਾ ਤੋਂ ਸਾਨੂੰ ਤੁਸੀਂ ਦੇਖਣ ਦੇ ਆ।
ਹੂੰ
ਸਾਰੇ ਜਣੇ ਕਮੈਂਟ 'ਚ ਜ਼ਰੂਰ ਲਿਖਿਓ ਆਪਣੇ ਪਿੰਡ ਦਾ ਨਾਮ, ਕਿਹੜੀ ਜਗ੍ਹਾ ਤੋਂ ਸਾਨੂੰ ਤੁਸੀਂ ਦੇਖਣ ਦੇ, ਆਪਣੇ ਪਿੰਡ ਦਾ ਨਾਮ ਜ਼ਰੂਰ ਦੱਸਿਓ ਤੇ ਉਹਦਾ ਰਿਪਲਾਈ ਜ਼ਰੂਰ ਕਰਾਂਗੇ। ਤੇ ਇੰਸਟਾਗ੍ਰਾਮ ਦੀ ਆਈਡੀ ਹੈਗੀ ਆ ਬਿਕਰਮ ਅੰਡਰਸਕੋਰ ਢਿੱਲੋਂ ਫਿਰ ਡਬਲ ਅੰਡਰਸਕੋਰ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਬਿਕਰਮ ਨੱਬੇ ਬਾਹਠ, ਠੀਕ ਨਹੀਂ?
ਹੂੰ
ਮੈਨੂੰ ਤੇਰੀ ਆਈਡੀ ਇੰਸਟਾਗ੍ਰਾਮ ਦੀ ਦਿਖਾ ਮਾੜੀ।
ਸਾਰਿਆਂ ਨੂੰ ਪਤਾ ਹੀ ਆ।
ਲੈ ਸਾਰਿਆਂ ਨੂੰ ਪਤਾ ਹੀ ਕਹਿੰਦਾ ਦਿਖਾ। ਅਫੀਸ਼ੀਅਲ ਅੰਡਰਸਕੋਰ ਬਲਰਾਜ ਅੱਠ। ਹਾਂ, ਤੇ ਫੋਲੋ ਕਰ ਲਓ ਮੁੰਡੇ ਨੂੰ ਸਾਰੇ ਜਣੇ ਤੇ ਬਾਕੀ ਬਲੌਗ ਪੂਰਾ ਦੇਖਿਓ।
ਹਾਂ, ਪਹਿਲਾਂ ਜ਼ੀਰੋ ਸੀ, ਅੱਠ ਲਾਤਾ ਆਪਾਂ।
Love you all, thank you.